ਜਿਹੜੀਆਂ ਸਥਾਪਤ 183 ਇੱਥੇ ਪੰਜਾਬ ਦੇ ਵਿੱਚ ਰਾਸੀ ਉਹਨਾਂ ਨੇ ਇਸ ਖਲਾਅ ਨੂੰ ਭਰਨ ਦੇ ਲਈ ਕੋਈ ਬਹੁਤੀ ਵੱਡੀ ਜਿਹੜੀ ਹੈ ਉਹ ਕਾਰਵਾਈ ਯਤਨ ਨਹੀਂ ਕੀਤੇ ਸਭ ਨੂੰ ਪੰਜਾਬ ਨੂੰ ਨਿਰਾਸ਼ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਤੇ ਹੇਠ ਕਾਫਲਾ ਚੱਲਿਆ ਸਿੱਖਾਂ ਦਾ ਔਰ ਉਸ ਕਾਫਲੇ ਨੇ ਆਪਣੀ ਰਾਸੀ ਜ਼ਮੀਨ ਨੂੰ ਮੁੜ ਜਿਹੜਾ ਹੈ ਉਹ ਪ੍ਰਾਪਤ ਕਰਨ ਵਾਸਤੇ ਇਸ ਸੰਤਕ ਖਲਾ ਨੂੰ ਪੰਜਾਬ ਦੇ ਵਿੱਚ ਪੈਦਾ ਹੋਏ ਸਿਆਸੀ ਖਲਾ ਨੂੰ ਭਰਨ ਵਾਸਤੇ ਯਤਨ ਆਰੰਭੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰਸਰਜਿਤੀ ਜਿਹੜੀ ਹੈ ਉਸ ਸਿਧਾਂਤਾਂ ਮਰਿਆਵਦਾਵਾਂ ਤੇ ਪਿੱਲਰਾਂ ਦੇ ਉੱਤੇ ਕੀਤੀ ਗਈ ਅਸੀਂ ਇਹੋ ਹੀ ਯਤਨ ਸ਼ੀਲਾਂ ਕੇ ਪੰਜਾਬ ਨੂੰ ਮੋੜ ਆਪਣੇ ਪੈਰਾਂ 'ਤੇ ਖੜਾ ਹੋਣ ਲਈ ਅਸੀਂ ਮਿਹਨਤ ਕਰੀਏ ਮਦਦ ਕਰੀਏ ਔਰ ਸਿੱਖ ਮਨਾਂ ਦੇ ਵਿੱਚ ਜਿਹੜਾ ਨਿਰਾਸ਼ਤਾ ਦਾ ਆਲਮ ਹੈ ਉਸ ਨੂੰ ਅਸੀਂ ਕਿਸੇ ਨਾ ਕਿਸੇ ਹੱਦ ਤੱਕ ਦੂਰ ਕਰਨ ਦਾ ਯਤਨ ਕਰੀਏ ਪੰਥਕ ਮੁੱਦੇ ਪੰਜਾਬ ਦੇ ਮੁੱਦੇ ਜਿਹੜੇ ਸਥਾਪਤ ਤਿਰਾਨੇ ਬਸਾਰ ਦਿੱਤੇ ਆ ਉਹਨਾਂ ਨੂੰ ਜਿਹੜਾ ਹੈ ਮੁਰ ਜਿਹੜਾ ਹੈ ਅਸੀਂ ਉਭਾਰਨ ਦਾ ਯਤਨ ਕਰੀਏ ਔਰ ਹੱਲ ਕਰਾਉਣ ਵਾਲੇ ਪਾਸੇ ਵਧੀਏ ਕਰ ਲਈਓ ਸਿਆਸੀ ਰੋਟੀਆਂ ਸੇਕਣ ਲਈ ਉਹਨਾਂ ਮੁੱਦਿਆਂ ਦੀ ਗੱਲ ਨਾ ਕਰੀਏ ਬਲਕਿ ਉਹਨਾਂ ਮੁੱਦਿਆਂ ਨੂੰ ਹੱਲ ਕਰਨ ਵਾਲੇ ਪਾਸੇ ਵੀ ਤੁਰੀਏ ਇਸ ਉਮੀਦ ਨਾਲ ਤੁਰੇ ਆ ਤੇ ਜਿਹੜੇ ਪੰਜਾਬ ਪ੍ਰਸਤ ਨੇ ਪੰਥ ਪ੍ਰਸਤ ਨੇ ਉਹਨਾਂ ਲੋਕਾਂ ਦਾ ਸਾਥ ਸਾਨੂੰ ਮਿਲ ਰਿਹਾ ਹੈ ਜਿਵੇਂ ਤੁਸੀਂ ਅੱਜ ਦੇਖ ਰਹੇ ਹੋ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਜੀ ਦੀ ਮਿਹਨਤ ਫਦਕਾ ਸਰਦਾਰ ਜਸਪਾਲ ਸਿੰਘ ਸਾਹਿਬਾ ਚੇਅਰਮੈਨ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਉਹ ਤੇ ਇਹਨਾਂ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਕੋਈ ਚੇਅਰਮੈਨ ਹੈ ਕੋਈ ਸਰਪੰਚ ਹੈ ਕੋਈ ਬਲਾਕ ਸੰਮਤੀ ਮੈਂਬਰ ਹੈ ਕੋਈ ਪੰਚਾਇਤ ਮੈਂਬਰ ਹੈ ਵੱਡੀ ਗਿਣਤੀ ਦੇ ਵਿੱਚ ਅੱਜ ਸਾਡੇ ਇਸ ਕਾਫਲੇ ਦੇ ਨਾਲ ਜੁੜਨ ਦਾ ਜਿਹੜਾ ਹੈ ਇਹਨਾਂ ਨੇ ਇੱਕ ਸ਼ੁਰੂਆਤ ਕੀਤੀ ਹੈ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਧੰਨਵਾਦ ਕਰਦਾ ਔਰ ਸਵਾਗਤ ਕਰਦਾ ਇਹਨਾਂ ਦਾ ਕਿਉਂਕਿ ਸਾਨੂੰ ਇਹੋ ਜੇ ਨੌਜਵਾਨਾਂ ਦੀ ਬਹੁਤ ਵੱਡੀ ਜ਼ਰੂਰਤ ਹੈ ਅਸੀਂ ਰਾਤ ਕਰਨ ਲਈ ਨਹੀਂ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਆਂ ਪੰਥ ਨੂੰ ਬਚਾਉਣ ਵਾਸਤੇ ਤੁਰੇ ਆਂ ਸਿੱਖ ਮਸਲਿਆਂ ਦੇ ਹੱਲ ਲਈ ਤੁਰੇ ਆਂ ਤੇ ਮੈਨੂੰ ਉਮੀਦ ਹੈ ਕਿ ਪੰਥ ਔਰ ਪੰਜਾਬ ਸਾਡਾ ਡਟ ਕੇ ਸਾਥ ਦੇਊਗਾ ਮੈਂ ਜਿੱਥੇ ਇਹਨਾਂ ਨਵੇਂ ਸ਼ਾਮਲ ਹੋਏ ਵੀਰਾਂ ਦਾ ਧੰਨਵਾਦ ਕਰਦਾ ਹਾਂ ਉੱਥੇ ਸਰਦਾਰ ਸੁਜੀਤ ਸਿੰਘ ਜੀ ਰਖੜਾ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਯਤਨ ਕੀਤਾ ਤੇ ਇਹਨਾਂ ਨੂੰ ਪ੍ਰੇਰਣਾ ਦਿੱਤੀ ਹੈ ਤੇ ਅੱਜ ਸਾਡੇ ਕਾਫਲੇ ਦਾ ਜਿਹੜਾ ਉਹ ਹਿੱਸਾ ਬਣਾਇਆ ਹੈ ਜੇ ਕਹਿ દઈએ ਕਿ ਸਾਡਾ ਇੱਕ ਜਹਾਜ਼ ਪਾਣੀ ਅਜੇ ਛੋਟਾ ਹੈ ਲਹਿਰਾਂ ਬਹੁਤ ਵੱਡੀਆਂ ਨੇ ਪਰ ਉਮੀਦ ਹੈ ਕਿ ਇਹ ਜਹਾਜ਼ ਜਿਹੜਾ ਹੈ ਇਹ ਪੂਰੀ ਵੇਗ ਦੇ ਨਾਲ ਪੂਰੀ ਗਤੀ ਦੇ ਨਾਲ ਇਹਨਾਂ ਲਹਿਰਾਂ ਨੂੰ چیرਦਾ ਹੋਇਆ ਅੱਗੇ ਵਧੂਗਾ ਜਿਹੜੇ ਵੀ ਇਹਦੇ ਉੱਤੇ ਸਵਾਰ ਹੋਣਗੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਜਿਹੜੇ ਪਹੁੰਚਾਏਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਲੱਗਦਾ ਵੀ ਤੁਹਾਡੇ ਧੜੇ ਦੇ ਨਾਲ ਚਿੱਠੀ ਜੁੜ ਸਕਦਾ ਨਹੀਂ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਪਰ ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ ਉਹ ਸੋਸ਼ਲ ਮੀਡੀਆ ਜਾਂ ਮੀਡੀਆ ਤੋਂ ਇਨੀ ਕੀ ਹੈ ਕਿ ਸ਼ਾਇਦ ਉਹਨਾਂ ਦੀ ਰਿਸ਼ਤੇਦਾਰੀ ਹੈ ਹੋ ਸਕਦਾ ਹੈ ਉਹ ਰਿਸ਼ਤੇਦਾਰੀ ਕਾਰਨ ਗਏ ਹੋਣ ਤੇ ਜੇ ਕੋਈ ਹੋਰ ਵੀ ਕਾਰਨ ਹੈ ਤੇ ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਜੀ ਭਾਈ ਬਲਵੰਤ ਸਿੰਘ ਰਾਜਵਾੜੀ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਵੀ ਕੇਂਦਰ ਜਾ ਕੇ ਕੋਈ ਫੈਸਲਾ ਲਵੇ ਜਾਂ ਉਹ ਨੂੰ ਫਾਂਸੀ ਸੁਪਰੀਮ ਕੋਰਟ ਨੇ ਪਹਿਲਾਂ ਵੀ ਇੱਕ ਫੈਸਲਾ ਕੀ ਦਿੱਤਾ ਸੀ ਸੈਂਟਰ ਕਮਨ ਨੂੰ ਕਿਹਾ ਸੀ ਕਿ ਰਾਜਵਾੜੀ ਦੇ ਬਾਰੇ ਤੁਸੀਂ ਫੈਸਲਾ ਕਿਉਂ ਨਹੀਂ ਕਰ ਰਹੇ ਹੈ ਡਿਲੇ ਕਿਉਂ ਹੋ ਰਿਹਾ ਤੇ ਮੈਂ ਸਮਝਦਾ ਕਿ ਜਿਹੜਾ ਡਿਲੇ ਹੋਇਆ ਤੇ ਇਹਦਾ ਜਿਹੜਾ ਹੁਣ ਭਾਰਤ ਸਰਕਾਰ ਨੂੰ ਫੈਸਲਾ ਜਿਹੜਾ ਹੈ ਉਹ ਫਾਂਸੀ ਦੀ ਸਜ਼ਾ ਜਿਹੜੀ ਉਹ ਮਾਫ ਕਰਕੇ ਤੇ ਇਸ ਦਾ ਨਿਬੇੜਾ ਕਰਨਾ ਚਾਹੀਦਾ ਹੈ ਕਿਉਂਕਿ ਬਹੁਤ ਲੰਮਾ ਵਕਤ ਹੋ ਗਿਆ 35 ਸਾਲ ਦੇ ਕਰੀਬ 30 ਸਾਲ ਦੇ ਕਰੀਬ ਮੇਰੇ ਖਾਲ ਹੋ ਗਏ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੈਠੇ ਆ ਤੇ ਇੰਨਾ ਲੰਮਾ ਵਕਤ ਜਿਹੜਾ ਬਤਾਇਆ ਤੇ ਉਹਦਾ ਨਤੀਜਾ ਹੁਣ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਇਹ ਮਾਫ ਕਰਕੇ ਉਹਨਾਂ ਨੂੰ ਰਿਹਾ ਕਰਨਾ ਪੰਦਾ ਜੀ ਹਾਂ ਜੀ ਇਹ ਤਿੰਨ ਸਾਲ ਆਵਾ ਵੀ ਪਾਰਟੀ ਦੇ ਵਿੱਚ ਪੁਜਾਰੇ ਨੇ ਅਕਾਲੀ ਦਲ ਛੱਡ ਕੇ ਵੀ ਕਹਿੰਦੇ ਅੱਜ ਨਵੀਂ ਪਾਰਟੀ ਦੇ ਵਿੱਚ ਮੈਂ ਸ਼ਾਮਲ ਹੋਇਆ ਹਾਂ ਹੂੰ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵਿਸ਼ੇਸ਼ ਤੌਰ ਤੇ ਰਖੜਾ ਸਾਹਿਬ ਦੀ ਕੋਠੀ ਆ ਕੇ ਮਾਨਯੋਗ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਜਿਹੜੇ ਸਾਬਕਾ ਮੰਤਰੀ ਨੇ ਪੰਜਾਬ ਸਰਕਾਰ ਦੇ ਤੇ ਉਹਨਾਂ ਦੇ ਨਾਲ ਸਰਦਾਰ ਹਰੀ ਸਿੰਘ ਜੀ ਨਾਬਾ ਐਮ ਡੀ ਪ੍ਰੀਤ ਕੰਪੈਨ ਤੋਂ ਤੇ ਸਰਦਾਰ ਸੁਤਵਿੰਦਰ ਸਿੰਘ ਜੀ ਟੋੜਾ ਸ਼੍ਰੋਮਣੀ ਕੋ ਦੁਆਬ ਕਵੰਦ ਕਮੇਟੀ ਦੇ ਜਿਹੜੇ ਮੈਂਬਰ ਨੇ ਸਰਦਾਰ ਰਣਜੀਤ ਸਿੰਘ ਜੀ ਰਖੜਾ ਸਾਹਿਬ ਜਿਹੜੇ ਸਾਬਕਾ ਪ੍ਰਧਾਨ ਵੀ ਨੇ ਅਕਾਲੀ ਦਲ ਦੇ ਇਚ ਚੇਅਰਮੈਨ ਵੀ ਰਹੇ ਨੇ ਸੋ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਤੁਹਾਡੇ ਸਵਾਲ ਦਾ ਜਵਾਬ ਦਿੰਦਾ ਕਿ ਸਾਢੇ 3 ਸਾਲ ਆਪ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਸਾਢੇ 3 ਸਾਲ ਤੋਂ ਨਹੀਂ ਮੈਂ ਤਾਂ 24 ਦੀ ਪਾਰਲੀਮੈਂਟ ਦੇ ਵਿੱਚ ਡਾਕਟਰ ਬਲਬੀਰ ਸਿੰਘ ਦੀ ਚੋਣ ਲੜੀ ਸੀ ਹਾਲਾਤ ਬਣੇ ਅਕਾਲੀ ਦਲ ਦੇ ਵਿੱਚ ਕਾਫੀ ਖਿੱਚੋ ਤਾਣ ਚੱਲ ਰਹੀ ਸੀ ਕੁਝ ਜੋ ਮਰਜ਼ੀ ਸਮਝ ਲਓ ਮੇਰੀ ਗਲਤੀ ਸਮਝ ਲਓ ਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ ਲੇਕਿਨ ਉਹ ਚੋਣ ਦੇ ਦੌਰਾਨ ਜਿੰਨੇ 10-12 ਦਿਨ ਡਾਕਟਰ ਬਲਬੀਰ ਸਿੰਘ ਦੇ ਨਾਲ ਕੰਮ ਕੀਤਾ ਉਸ ਤੋਂ ਬਾਅਦ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਰੱਖਿਆ ਨਹੀਂ ਕਿਤੇ ਗਏ ਸੋ ਕਿਉਂਕਿ ਸਾਡੇ ਵਰਕਰ ਜਿੰਨੇ ਸੀ ਦੋਸਤ ਮਿੱਤਰ ਸੀ ਮਾਨਜੋਗ ਰਖੜਾ ਸਾਹਿਬ ਸੀ ਟੋੜਾ ਸਾਹਿਬ ਸੀ ਹਰੀ ਸਿੰਘ ਨਾਭਾ ਸੀ ਰਮਦੀਰ ਸਿੰਘ ਜੀ ਸੀ ਇਹਨਾਂ ਨੇ ਸਾਰਿਆਂ ਨੇ ਪੁੱਛਿਆ ਵੀ ਕਾਰਨ ਕੀ ਬਣਿਆ ਕਾਰਨ ਖੁਦ ਮੈਨੂੰ ਵੀ ਨਹੀਂ ਪਤਾ ਲੱਗਿਆ ਸੋ ਮੈਨੂੰ ਘੁੱਟਣ ਮਹਿਸੂਸ ਹੋਈ ਕਿਉਂਕਿ ਜਿੱਥੇ ਪਰਿਵਾਰ ਹੋਵੇ ਕਿਉਂਕਿ ਰਖੜਾ ਸਾਹਿਬ ਨਾਲ ਪਿਛਲੇ 27 ਸਾਲ ਦਾ ਰਿਸ਼ਤਾ ਜਦੋਂ ਮੈਂ ਛੋਟਾ ਜਿਹਾ ਸੀ ਦਾੜ੍ਹੀ ਵੀ ਨਹੀਂ ਆਈ ਸੀ ਉਦੋਂ ਤੋਂ ਮਾਨਜੋਗ ਰਖੜਾ ਸਾਹਿਬ ਦੀ ਉਂਗਲ ਫੜ ਕੇ ਚੱਲੇ ਸੀ ਕਿਉਂਕਿ ਇੱਕ ਪਿਓ ਨੂੰ ਇੱਕ ਸਿਆਸੀ ਗੁਰੂ ਨੂੰ ਛੱਡਣਾ ਬਹੁਤ ਔਖਾ ਸੋ ਮੈਤੋ ਇਹ ਗਲਤੀ ਹੋਈ ਸੀ ਮੈਂ ਗਲਤੀ ਨੂੰ ਆਪਣੀ ਨੂੰ ਆਪਣੀ ਝੋਲੀ ਪਾਉਂਦਾ ਹੋਇਆ ਮਾਨਜੋਗ ਰਖੜਾ ਸਾਹਿਬ ਦੀ ਗਵਾਹੀ ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਕੀਤਾ ਜਮਾਨਜੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਇੱਕ ਵਿਸ਼ੇਸ਼ ਤੌਰ ਤੇ ਰਖੜਾ ਸਾਹਿਬ ਦੀ ਕੋਟੀ ਹੈ ਇਹਨੇ ਉਹਨਾਂ ਦੇ ਨਾਲ ਇੱਥੇ ਚਮੂਲੀਤ ਕੀਤੀ ਆ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪ ਦੇ ਵਿੱਚ ਵੀ ਭਗਵੰਤ ਮਾਨ ਸਿੰਘ ਦੀ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਉਹਨਾਂ ਦੀ ਗਵਾਹੀ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਲੇਕਿਨ ਜੇ ਮੈਂ ਜ਼ਿਲ੍ਹੇ ਦੀ ਲੀਡਰਸ਼ਿਪ ਦੀ ਗੱਲ ਕਰਾਂ ਚਾਹੇ ਉਹ ਡਾਕਟਰ ਬਲਬੀਰ ਸਿੰਘ ਸੀ ਸਦਾ ਚੇਤਨ ਸਿੰਘ ਜੋੜੇ ਮਾਜਰਾ ਸੀ ਹਰਮੀਤ ਸਿੰਘ ਪਠਾਨ ਮਾਜਰਾ ਸੀ ਗੁਰਲਾਲ ਕਨੌਰ ਸੀ ਨੀਨਾ ਮਿੱਤਲ ਸੀ ਜਾਂ ਕੁਲਵੰਤ ਸਿੰਘ ਵਾਜੀਗਰ ਸੀ ਦੇਵ ਸਿੰਘ ਨਬ ਦੇ ਮਾਨ ਦੀ ਨਬਾ ਸੀ ਮਤਲਬ ਕਿ ਇਹਨਾਂ ਨੇ ਪੂਰਾ ਪਿਆਰ ਸਤਕਾਰ ਬਹੁਤ ਦਿੱਤਾ ਮੈਂ ਐਵੇਂ ਕੰਮ ਵੀ ਉਹਨਾਂ ਨੇ ਕੁਝ ਮੈਨੂੰ ਕੋਈ ਨਾਰਾਜ਼ਗੀ ਨਹੀਂ ਉਹਨਾਂ ਨਾਲ ਵੀ ਕਿਉਂਕਿ ਪਰ ਮੇਰਾ ਆਪਣਾ ਮਨ ਨਹੀਂ ਲੱਗਿਆ ਮੇਰੀ ਪਾਰਟੀ ਸ਼੍ਰੋਮਣੀ ਕਰਦੇ ਸੀ ਮੈਨੂੰ ਉਹ ਨੀਤੀਆਂ ਤੇ ਮੇਤੋਂ ਚੱਲੀ ਨਹੀਂ ਗਿਆ ਜਿਹੜੀਆਂ ਤੇ ਉਹ ਚੱਲ ਰਹੇ ਸੀ ਜੋ ਆਪਣਾ ਕੰਮ ਕਰ ਰਿਹਾ ਸੀ ਉਹ ਵਰਕਰ ਨੂੰ ਮੇਰਾ ਮਨ ਨਹੀਂ ਕੀਤਾ ਮੈਂ ਆਪਣੇ ਘਰ ਬੈਠ ਗਿਆ ਉਸ ਤੋਂ ਬਾਅਦ ਹਾਲਾਤ ਬਣੇ ਸਾਡੇ ਬਹੁਤ ਹੀ ਸਤਿਕਾਰਯੋਗ ਬੱਲ ਸਾਹਿਬ ਨੇ ਸਰਦਾਰ ਪੂਰਾ ਸਿੰਘ ਜੀ ਗਿੱਲ ਜਿਹੜੇ ਪ੍ਰਧਾਨ ਨੇ ਗੁਰਦੁਆਰਾ ਸਾਹਿਬ ਦੇ ਬਠੋਈ ਸਾਹਿਬ ਸਾਰਿਆਂ ਨੇ ਬੈਠ ਕੇ ਫੈਸਲਾ ਕੀਤਾ ਵੀ ਆਪਾਂ ਪ੍ਰਖੜਾ ਸਾਹਿਬ ਦੇ ਨਾਲ ਦੁਆਰਾ ਉਹਨਾਂ ਦੀ ਗਵਾਈ ਦੇ ਵਿੱਚੇ ਕੰਮ ਕਰਨਾ ਕਿਉਂਕਿ ਬਹੁਤ ਸਮੇਂ ਸਮੇਂ ਤੇ ਸਾਡੇ ਹਰਿੰਦਰ ਕੁਲਵਰ ਸਾਹਿਬ ਚੇਅਰਮੈਨ ਇਹ ਵੀ ਆਏ ਸ਼ੋਕ ਮੋਦਗਿੱਲ ਜੀ ਵੀ ਆਏ ਬਹੁਤ ਸਾਡੇ ਬਾਹਰੋਂ ਵੀ ਆਗੂ ਨੇ ਬੀਬੀ ਜਗੀਰਕੌਰ ਨੇ ਕਈ ਵਾਰ ਫੋਨ ਕੀਤਾ ਵੀ ਤੁਸੀਂ ਇੱਧਰ ਆ ਜਾਓ ਮੈਂ ਕਿ ਬੀਬੀ ਜੇ ਸੀ ਗਈ ਨਹੀਂ ਸਾਡਾ ਮਨ ਹੀ ਨਹੀਂ ਲੱਗ ਰਿਹਾ ਕਿੱਥੇ ਜਾਣਾ ਕਿੱਥੇ ਆ ਸੋ ਇਦਾਂ ਦੇ ਹਾਲਾਤ ਬਣੇ ਨੇ ਸੋ ਮੈਂ ਤੁਹਾਡਾ ਧੰਨਵਾਦ ਕਰਨਾ ਤੇ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਪਹਿਲਾਂ ਦਿਨ ਰਾਤ ਮਿਹਨਤ ਕਰਕੇ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕੀਤਾ ਹੁਣ ਵੀ ਉਸੇ ਤਰ੍ਹਾਂ ਪੂਰੀ ਟੀਮ ਨੂੰ ਨਾਲ ਲੈ ਕੇ ਰਖੜਾ ਸਾਹਿਬ ਦੀ ਗਵਾਹੀ ਦੇ ਵਿੱਚ ਕੰਮ ਕਰਾਂਗੇ ਸੋ ਜਿੰਨੀ ਲੀਡਰਸ਼ਿਪ ਇੱਥੇ ਪਹੁੰਚੀ ਆ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਟੋੜਾ ਸਾਹਿਬ ਨੂੰ ਹਰੀ ਸਿੰਘ ਨਾਭਾ ਨੂਰਮਨ ਤੀਰ ਸਿੰਘ ਰਖੜਾ ਮਾਨਜੋ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਉਹਨਾਂ ਦੀ ਗਵਾਈ ਚ ਅਸੀਂ ਸ਼ਾਮਲ ਹੋਇਆ ਇਹਨਾਂ ਨੂੰ ਵਿਸ਼ਵਾਸ ਦਿਵਾਨਾ ਕਿ ਤੁਹਾਡੇ ਵਿਸ਼ਵਾਸ ਨੂੰ ਨਹੀਂ ਟੁੱਟਣ ਦਵਾਵਾਂਗੇ ਪੂਰਾ ਕਾਲੀਦਾਲ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਵਾਂਗੇ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਖਾਲਸਾ ਅੱਜ ਇਸ ਪੱਲੇ ਦੇ ਅਸੀਂ ਤਾਂ ਪਹਿਲਾਂ ਮੈਂ ਤੌੜਾ ਸਾਹਿਬ ਦੇ ਨਾਲ ਇਹ ਤੇ ਜੀ ਬਾਕੀ ਸਾਜੀ ਸੁਖਵੀਰ ਸਿੰਘ ਬਾਦਲ ਦੀਆਂ ਜਿਹੜੀਆਂ ਬੇਆਦਬੀ ਵਾਲੇ ਕੰਮ ਕਰਕੇ ਉਹਦੇ ਕਰਕੇ ਨਰਾਜ਼ ਹੋ ਕੇ ਗਏ ਤੇ 31 ਦੀ ਵੋਟਾਂ ਮਿਲੇ ਜਿਵੇਂ ਕਲਿਆਣ ਸਾਹਿਬ ਵੀ ਗਏ ਤੇ ਉਸ ਟਾਈਮ ਵੀ ਅਸੀਂ ਵੀ ਉੱਧਰ ਗਏ ਤੇ ਕਿਉਂਕਿ ਇਹਨਾਂ ਨੇ ਹਰ ਇੱਕ ਸਮੇਂ ਬੇਅਦਲੀ ਵਾਲੇ ਕੰਮ ਕਰਾ ਲੋਕ ਟੇਚਰਾ ਕਰਦੇ ਤੇ ਹੁਣ ਜਦੋਂ ਧੜਾਪਰਾ ਹੋ ਗਿਆ ਉਹਦੇ ਖਿਲਾਫ ਹੋ ਗਿਆ ਚੱਲ ਪਿਆ ਹੁਣ ਅਸੀਂ ਇੱਧਰ ਹੋ ਗਿਆ ਜਨਨ ਕਰ ਲਿਆ ਸਾਨੂੰ ਉਹ ਪਾਰਟੀ ਦੇ ਵੀ ਕੋਈ ਨਰਾਜ਼ਗੀ ਨਹੀਂ ਉਹਨਾਂ ਨੇ ਵੀ ਅਸੀਂ ਕਦੇ ਕੋਈ ਕੰਮ ਨਹੀਂ ਲਿਆ ਨਾ ਅਸੀਂ ਉਹਨਾਂ ਨੇ ਸਾਨੂੰ ਕਦੇ ਕਿਹਾ ਨਾ ਅਸੀਂ ਕੁਛ ਕਿਹਾ ਅਸੀਂ ਨਰਾਜ਼ਗੀ ਵਾਸਤੇ ਵੋਟਾਂ ਉਹਨਾਂ ਨੂੰ ਪਾਏ ਕਿ ਉਹਨਾਂ ਕਿੰਨੀ ਗਏ ਤੇ ਉਹ ਸਾਡੀ ਪਾਰਟੀ ਕਾਤਾਤ ਵੱਲੋਂ ਜਿਹੜੀ ਸਾਰੀ ਇਹਦੇ ਨਾਲ ਖੜਾਂਗੇ ਅਸੀਂ ਦਿਨ ਰਾਤ ਮਿਹਨਤ ਕਰਾਂਗੇ ਕੀ ਕਹਿੰਨਾ ਧੰਨਵਾਦ ਸਿੰਘ ਸਾਹਿਬ ਦੀ ਗਵਾਈ ਦੇ ਵਿੱਚ ਲੱਖੋ ਜੀ ਅਸੀਂ ਪਹਿਲਾਂ ਵੀ ਅਕਾਲੀ ਦਰਬ ਬਚਪਨ ਤੋਂ ਰਹੇ ਆਂ ਤੇ ਹੁਣ ਚਲੋ ਕਿਸੇ ਆਪਣੇ ਬਾਦਲ ਸਾਹਿਬ ਦੀਆਂ ਕੁਝ ਨੀਤੀਆਂ ਕਰਕੇ ਅਸੀਂ ਨਹੀਂ ਸਹਿਣ ਕਰ ਸਕੇ ਕਿਉਂਕਿ ਅਸੀਂ ਰਖਲਾ ਸਾਹਿਬ ਨੂੰ ਨਾ ਟੋੜਾ ਸਾਹਿਬ ਨੂੰ ਨਾ ਪਹਿਲਾਂ ਛੱਡਿਆ ਨਾ ਹੁਣ ਛੱਡਿਆ ਅਸੀਂ ਕਾ ਕਿ ਅਸੀਂ ਉਸ ਵਿੱਚ ਕਾਇਸ਼ ਆ ਕੇ ਵੀ ਛੱਡ ਚੁੱਕੇ ਆ ਹੁਣ ਸਾਰੇ ਇੱਧਰ ਆ ਗਏ ਹੁਣ ਅਸੀਂ ਇਹਨਾਂ ਨਾਲ ਪਹਿਲਾਂ ਸੀ ਹੁਣ ਵੀ ਇਹਨਾਂ ਨਾਲੇ ਕਿਉਂਕਿ ਰਖਲਾ ਸਾਹਿਬ ਦੀ ਗੱਲ ਹੀ ਪਹਿਲਾਂ ਚੱਲਦੀ ਰਹੀ ਹੁਣ ਵੀ ਉਹਨਾਂ ਦੀ ਮੰਨਦੇ ਆ ਕਿਉਂਕਿ ਸਿਰਫ ਸੁਖਬੀਰਬਾਲ ਦੀਆਂ ਜਿਹੜੀਆਂ ਫਰੀਤੀਆਂ ਸੀ ਸਿੱਖ ਪਰੰਪਰਾ ਤੋਂ ਉਲਟ ਸੀ ਉਹ ਨਹੀਂ ਬਰਦਾਸ਼ਤ ਕਰ ਸਕਦੇ ਕਿਉਂਕਿ ਸਾਰੀ ਜ਼ਿੰਦਗੀ ਸੀ ਜੇੜੇ ਜ ਰਹੇ ਆ 2 ਸਾਲ ਮੈਂ ਨੈਸ਼ਨਲ ਸਕਿਉਰਿਟੀ ਹੈਡਚ ਵੀ ਰਹੇ ਆ ਨਾਬੇ ਜ ਰਹੇ ਆ ਤੇ ਉਹ ਤੋਂ ਬਿਨਾ ਵੀ ਸਾਰੇ ਮੋਰਚੇ ਜ ਰਹੇ ਆ ਪਰ ਉਹ ਆਪਾਂ ਨਾ ਬਰਦਾਸ਼ਤ ਹੋਣ ਕਰਕੇ ਆਪਾਂ ਥੋੜਾ ਰੋਸਾ ਦਾ ਗੁੱਦਾ ਚਲੇ ਗਏ ਚਲੋ ਜਦੋਂ ਆਪਣਾ ਸਾਰਾ ਪੰਥ ਇੱਧਰ ਆ ਗਿਆ ਅਸੀਂ ਤਾਂ ਇਹਨਾਂ 'ਚ ਹੈ ਹੀ ਸੀ ਸੋ ਕਿਸ ਤਰ੍ਹਾਂ ਦੇਖਦੇ ਹੋ ਵੀਰ ਤੋਂ ਖਫਾ ਲੋਕ ਨੇ ਜਿਹੜੇ ਅੱਜ ਆਜੋ ਬਰਨ ਸਿੰਘ ਫੋਟੋ ਕਾਲ ਦੀ ਪਾਰਟੀ ਦੇ ਵਿੱਚ ਗੱਲਬਾਤ ਹੋ ਰਹੀ ਹੈ ਨੇ ਦੇਖੋ ਜਿਹਦੇ ਮਨ ਦੇ ਵਿੱਚ ਪੰਥ ਪ੍ਰਤੀ ਗੁਰੂ ਪ੍ਰਤੀ ਸ਼ਰਧਾ ਹੈ ਉਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ ਕਿ ਕੋਈ ਬੇਅਦਬੀ ਵਰਗੀ ਗੱਲ ਸ਼ੋਮਨੀ ਕਾਲੀਦਲ ਕਰੇ ਕਈ ਵਾਰ ਅਸੀਂ ਮੁਕਾਬਲਾ ਕਰ ਲੈਨੇ ਕਾਂਗਰਸ ਦੇ ਨਾਲ ਵੀ ਉਹਨਾਂ ਨੇ ਤਾਂ ਛੇ ਹਾਲ ਤੱਕ ਸੰਟਾ ਹੈ ਕਾਂਗਰਸ ਤੋਂ ਲੋਕ ਤਵੱਜਾ ਨਹੀਂ ਰੱਖਦੇ ਹਾਂ ਪਰ ਪੰਥਕ ਪਾਰਟੀ ਦੇ ਸ਼ੋਮਨੀ ਕਾਲੀਦਲ ਤੋਂ ਲੋਕ ਤਵੱਜਾ ਰੱਖਦੇ ਨੇ ਕਿ ਪੰਥਕ ਪਾਰਟੀ ਹੋਵੇ ਆ ਜਿਹੜੀ ਬੇਅਦਬੀ ਆਈ ਗੱਲ ਹੋਈ ਮਾਫੀ ਆਈ ਗੱਲ ਹੋਈ ਗੋਹੀ ਚਲਣੀ ਪੰਥ ਦੇ ਉੱਤੇ ਇਹ ਬਹੁਤ ਵੱਡੀਆਂ ਗੱਲਾਂ ਸੀ ਇਹ ਤਾਂ ਅਸੀਂ ਵੀ ਉਹਦੇ ਕਰਕੇ ਗਏ ਸੀ ਇਹ ਵੀ ਹਾਡੇ ਨਾਲ ਟੜਗੇ ਸੀ ਤੇ ਇਹਨਾਂ ਨੇ ਵੀ ਕਿਹਾ ਕਿ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ ਜੋ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਉਹਨਾਂ ਦੇ ਵੀ ਉਲਟ ਖੜ ਗਏ ਅਸੀਂ ਪੰਥ ਦੇ ਨਾਲ ਖੜ ਗਏ ਅੱਜ ਇਹਨਾਂ ਦਾ ਮਨ ਵੀ ਸੀਗੇ ਇੱਥੇ ਪੰਥ ਦੇ ਨਾਲ ਹੀ ਖੜਨਾ ਸੋ ਅੱਜ ਸਾਰੀ ਸਾਰਾ ਗਰੁੱਪ ਹੀ ਬਹੁਤ ਵੱਡਾ ਗਰੁੱਪ ਹੈ ਮੇਰਾ ਖਿਆਲ ਹੈ 100 200 ਬੰਦੇ ਦਾ ਗਰੁੱਪ ਹੈ ਇਹ ਤੇ ਸਾਰੇ ਦੇ ਸਾਰੇ ਬੰਦੇ ਉਧਰੋਂ ਛੱਡ ਕੇ ਇੱਧਰ ਆਏ ਨੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਮੇਰੇ ਕੋਲ ਲੱਗ ਜੀ ਨਾਲ ਧੰਨਵਾਦ ਕਰਨਾ